ਸਤਿ ਸ਼੍ਰੀ ਅਕਾਲ, Sab Rang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਪੀਐਮ ਮੋਦੀ ਨੇ ਦੋਸਤ ਟਰੰਪ ਤੇ ਹੋਏ ਹਮਲੇ ਤੇ ਜਤਾਈ ਚਿੰਤਾ, ਕਿਹਾ ਰਾਜਨੀਤੀ 'ਚ ਹਿੰਸਾ ਦੀ ਕੋਈ ਥਾਂ ਨਹੀਂ ਹੈ। ਗੁਰਦਾਸਪੁਰ 'ਚ ਬਾਬਾ ਨੁਮਾ ਨੌਸਰਬਾਜ਼ ਦੇਖਦੇ ਹੀ ਦੇਖਦੇ ਉਤਰਵਾ ਕੇ ਲੈ ਗਿਆ ਔਰਤ ਦੇ ਸਾਰੇ ਸੋਨੇ ਦੇ ਗਹਿਣੇ। ਸ਼ੰਭੂ ਬਾਰਡਰ ਖੋਲ੍ਹਣ ਦੇ ਹੁਕਮਾਂ ਤੋਂ ਬਾਅਦ ਕਿਸਾਨਾਂ ਨੇ ਕੀਤੀ ਮੀਟਿੰਗ, ਤਿਆਰ ਕੀਤੀ ਅਗਲੀ ਰਣਨੀਤੀ। ਗੁਰਦਾਸਪੁਰ 'ਚ ਲੱਖਾਂ ਦੀ ਨਕਦੀ ਸਮੇਤ ਚਾਰ ਜੁਆਰੀ ਗ੍ਰਿਫਤਾਰ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਚੋਣ ਰੈਲੀ ਦੌਰਾਨ ਹੋਏ ਹਮਲੇ ਤੇ ਦੁਨੀਆ ਭਰ ਦੇ ਦੇਸ਼ਾਂ ਦੇ ਮੁਖੀਆਂ ਨੇ ਚਿੰਤਾ ਪ੍ਰਗਟਾਈ ਹੈ। ਇਹਨਾਂ 'ਚੋਂ ਇੱਕ ਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਹੈ। ਪ੍ਰਧਾਨ ਮੰਤਰੀ ਨੇ ਐਕਸ ਤੇ ਪੋਸਟ ਕੀਤਾ ਕਿ ਉਹ ਆਪਣੇ ਦੋਸਤ ਡੋਨਾਲਡ ਟਰੰਪ ਤੇ ਹੋਏ ਹਮਲੇ ਨੂੰ ਲੈ ਕੇ ਕਾਫੀ ਚਿੰਤਿਤ ਨੇ। ਉਹਨਾਂ ਇਸ ਘਟਨਾ ਦੀ ਨਿੰਦਾ ਵੀ ਕੀਤੀ ਹੈ। ਪ੍ਰਧਾਨ ਮੰਤਰੀ ਮੋਦੀ ਨੇ ਟਵਿੱਟਰ ਤੇ ਲਿਖਿਆ, ਦੋਸਤ ਡੋਨਾਲਡ ਟਰੰਪ ਤੇ ਹੋਏ ਹਮਲੇ ਤੋਂ ਕਾਫੀ ਚਿੰਤਿਤ ਹਾਂ। ਮੈਂ ਇਸ ਘਟਨਾ ਦੀ ਸਖਤ ਨਿੰਦਾ ਕਰਦਾ ਹਾਂ। ਰਾਜਨੀਤੀ ਅਤੇ ਲੋਕਤੰਤਰ ਵਿੱਚ ਹਿੰਸਾ ਲਈ ਕੋਈ ਥਾਂ ਨਹੀਂ ਹੈ। ਮੈਂ ਉਹਨਾਂ ਦੇ ਜਲਦੀ ਠੀਕ ਹੋਣ ਦੀ ਕਾਮਨਾ ਕਰਦਾ ਹਾਂ। ਪ੍ਰਧਾਨ ਮੰਤਰੀ ਨੇ ਇਸ ਘਟਨਾ ਵਿੱਚ ਮਾਰੇ ਗਏ ਅਤੇ ਜ਼ਖਮੀਆਂ ਦੇ ਪਰਿਵਾਰਾਂ ਪ੍ਰਤੀ ਵੀ ਹਮਦਰਦੀ ਪ੍ਰਗਟ ਕੀਤੀ ਹੈ। ਗੁਰਦਾਸਪੁਰ ਵਿਖੇ ਇੱਕ ਬਜ਼ੁਰਗ ਬਾਬਾ ਨੁਮਾ ਨੌਸਰਬਾਜ਼, ਜਿਸ ਦੇ ਨਾਲ ਇੱਕ ਔਰਤ ਵੀ ਸੀ, ਵੱਲੋਂ ਇੱਕ ਦੂਸਰੀ ਬਜ਼ੁਰਗ ਔਰਤ ਦੀਆਂ ਸੋਨੇ ਦੀਆਂ ਚੂੜੀਆਂ ਅਤੇ ਕੰਨਾਂ ਦੀਆਂ ਵਾਲੀਆਂ ਉਤਰਵਾ ਕੇ ਲੈ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਔਰਤ ਅਨੁਸਾਰ ਸ਼ਾਇਦ ਬਜ਼ੁਰਗ ਨੌਸਰਬਾਜ਼ ਵੱਲੋਂ ਉਸ ਨੂੰ ਹਿਪਨੋਟਾਈਜ਼ ਕਰ ਦਿੱਤਾ ਗਿਆ ਸੀ, ਜਿਸ ਕਾਰਨ ਉਸਨੇ ਖੁਦ ਹੀ ਆਪਣੇ ਸਾਰੇ ਗਹਿਣੇ ਉਤਾਰ ਕੇ ਉਸ ਨੂੰ ਦੇ ਦਿੱਤੇ ਸੀ ਅਤੇ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਫਿਲਹਾਲ ਔਰਤ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਬਜ਼ੁਰਗ ਨੌਸਰਬਾਜ਼ ਅਤੇ ਉਸ ਦੇ ਨਾਲ ਆਈ ਔਰਤ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ। ਨੌਸਰਬਾਜ਼ ਦੀ ਸ਼ਿਕਾਰ ਹੋਈ ਔਰਤ ਨੇ ਜਦੋਂ ਇਹ ਗੱਲ ਘਰ ਆ ਕੇ ਦੱਸੀ ਤਾਂ ਉਸਦੇ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ, ਜਿੱਥੇ ਥਾਣਾ ਸਿਟੀ ਐਸਐਚਓ ਗੁਰਮੀਤ ਸਿੰਘ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਉਹ ਨੌਸਰਬਾਜ਼ ਨੂੰ ਕਾਬੂ ਕਰ ਲੈਣਗੇ।
ਮੇਰਾ ਨਾਮ ਮੀਨੂ ਹੈ। ਇਹ ਮੇਰੇ ਮਦਰ ਇਨ ਲੋ ਹੈ, ਇਹਨਾਂ ਦਾ ਨਾਮ ਲਲਿਤ ਹੈ। ਅਸੀਂ ਪੁਰਾਣਾ ਬੱਸ ਸਟੈਂਡ ਜੀਟੀ ਰੋਡ ਪੁਰਾਣੀ ਸਬਜ਼ੀ ਮੰਡੀ ਰਹਿੰਦੇ ਹਾਂ। ਬਸ ਮੰਮੀ ਇੱਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ। ਖਾਣਾ ਖਾ ਕੇ ਮੰਮਾ ਕਹਿੰਦੇ ਕਿ ਅਚਾਰ ਲੈ ਆਉਂਦੇ ਹਾਂ, ਕਿ ਅਚਾਰ ਪਾ ਲੈਂਦੇ ਹਾਂ। ਸਾਹਮਣੇ ਨੀਚੇ ਹੀ ਸਾਡੇ ਅਚਾਰ ਮਿਲਦੇ ਆ। ਨੀਚੇ ਅਚਾਰ ਲੈਣ ਗਏ ਆ, ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ। ਹਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ। ਬੰਦੇ ਨੇ ਬਸ ਇਹੀ ਕਿਹਾ ਵਾ ਕਿ ਮੈਨੂੰ ਮੈਂ ਹਰਿਦੁਆਰੋਂ ਆਇਆ ਵਾਂ, ਮੈਨੂੰ ਬਵਾਸੀਰ ਦੀ ਬਿਮਾਰੀ ਹੈ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਹੈ ਤੇ ਦੱਸ ਦਿਓ। ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਇੱਧਰ ਦਾ ਦੱਸਿਆ। ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ, ਉਹ ਗਈ ਸੀ ਨਾਲ, ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ। ਹੱਥ ਰੱਖ ਕੇ ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ, ਇੱਕ ਨਾਲ ਲੇਡੀ ਸੀ, ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਭੈਣ ਜੀ ਮਤਲਬ ਅੰਬ ਕਿੱਥੋਂ ਲੈਂਦੇ ਹੋ, ਕਿੱਦਾਂ, ਮਤਲਬ ਇਸ ਤਰ੍ਹਾਂ ਗੱਲਾਂ ਵਿੱਚ ਲਾ ਕੇ ਫਿਰ ਜੈਂਟਸ ਨੇ ਮੰਮੀ ਦੇ ਸਿਰ 'ਤੇ ਹੱਥ ਰੱਖਿਆ, ਮੰਮੀ ਨੂੰ ਨਹੀਂ ਪਤਾ ਲੱਗਾ। ਉਹ ਵਾਪਿਸ ਜੁਕੋ ਬੈਂਕ ਦੀ ਪੌੜੀਆਂ ਹੈਗੀਆਂ, ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ ਬਾਰਾਂ ਬਾਰਾਂ ਗ੍ਰਾਮ ਦੀਆਂ ਚੂੜੀਆਂ ਵਾ ਉਹ ਲਵਾਈਆਂ, ਮੁੰਦਰੀ ਸੀ ਉਹ ਲਵਾਈ। ਹੋਰ ਕਹਿੰਦੇ ਸੀ ਪੈਸੇ ਹੈਗੇ ਤੇ ਇਹਦੇ ਵਿੱਚ ਪਾ ਦਿਓ। ਮੰਮੀ ਕੋਲ ਵੀਹ ਰੁਪਏ ਹੈਗੇ ਸੀ, ਅਚਾਰ ਮਤਲਬ ਅੰਬ ਕਟਵਾਏ ਸੀ, ਉਹ ਉਹਦੇ ਵੀਹ ਰੁਪਏ ਲੈ ਕੇ ਗਏ ਸੀ, ਉਹ ਵੀਹ ਰੁਪਏ ਵਿੱਚ ਪਾਏ ਆ ਅਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾਹ ਕੇ ਲੈ ਗਏ ਨੇ। ਅਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਿਖਵਾਈ ਦੀ ਹੈ ਥਾਣੇ ਸਟੇਟਮੈਂਟ। ਸਾਨੂੰ ਐਚ ਓ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕਿ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਅਤੇ ਪਤਾ ਕਰਕੇ ਤੁਹਾਨੂੰ ਦੱਸ ਦੇਵਾਂਗੇ। ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀ ਸੀ ਟੀ ਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵਾ। ਅਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ। ਮੈਂ ਇਹੀ ਕਹਿਣਾ ਚਾਹਾਂਗੀ, ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਸ਼ੁਰੂ ਤੋਂ ਪਾਈਆਂ ਸੀ, ਉਹਨਾਂ ਨੇ ਪਾਈਆਂ ਸੀ ਆਪਣੀਆਂ ਸ਼ੁਰੂ ਤੋਂ ਚੂੜੀਆਂ ਪਾਈਆਂ ਸੀ। ਇਹੀ ਜ਼ਮਾਨਾ ਕਿ ਅੱਜ ਕੱਲ੍ਹ ਸੋਨਾ ਪਾ ਕੇ ਬਾਹਰ ਨਾ ਨਿਕਲੋ। ਅਤੇ ਇੱਕ ਜਿਹੜੇ ਆ ਬੰਦੇ ਰੋਕਦੇ ਨੇ, ਪੁੱਛਦੇ ਨੇ, ਰਸਤੇ ਪੁੱਛਦੇ ਨੇ ਜਾਂ ਕੁਛ ਪੁੱਛਦੇ ਨੇ, ਬਿਲਕੁਲ ਵੀ ਇਹਨਾਂ ਕੋਲ ਨਾ ਖੜ੍ਹੇ ਹੋਵੋ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ, ਝਾਂਸੇ ਵਿੱਚ ਨਾ ਆਓ। ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਘਾਇਆ, ਕੀ ਕੀਤਾ, ਬਟ ਮੈਂ ਇਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਕਹੋ, ਅਨਨੋਨ ਬੰਦੇ ਕੋਲ ਕਿਸੇ ਕੋਲ ਨਾ ਖੜ੍ਹੇ ਹੋਵੋ। ਬਾਕੀ ਇਹੀ ਹੈ ਕਿ ਜਿਹੜੇ ਇਹੋ ਜਿਹੇ ਫਰੋਡ ਕਰਦੇ ਨੇ, ਨੁਕਸਾਨ ਹੁੰਦਾ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਚੀਜ਼ਾਂ ਜਿਸ ਤਰ੍ਹਾਂ ਬਣਾਈਆਂ ਜਾਂਦੀਆਂ ਨਾ, ਅਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੇ ਗਰੋਹ ਹੈ ਜੋ ਵੀ ਕਰਦੇ ਨੇ ਕੰਮ, ਇਹ ਜਲਦ ਤੋਂ ਜਲਦ ਫੜੇ ਜਾਣ।
ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sab Rang Tv ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਅਤੇ ਸੁਪਰੀਮ ਕੋਰਟ ਵੱਲੋਂ ਹਰਿਆਣਾ ਸਰਕਾਰ ਨੂੰ ਸ਼ੰਭੂ ਬਾਰਡਰ ਖੋਲ੍ਹਣ ਦੇ ਹੁਕਮਾਂ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਵੀ ਦਿੱਲੀ ਕੂਚ ਦੀ ਅਗਲੀ ਰਣਨੀਤੀ ਤਿਆਰ ਕਰ ਲਈ ਹੈ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਖਨੌਰੀ ਬਾਰਡਰ ਉੱਤੇ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਅਤੇ ਸੁਪਰੀਮ ਕੋਰਟ ਵੱਲੋਂ ਦਿੱਤੇ ਗਏ ਹੁਕਮਾਂ ਮੁਤਾਬਿਕ ਜੇਕਰ ਹਰਿਆਣਾ ਸਰਕਾਰ ਸ਼ੰਭੂ ਬਾਰਡਰ ਖੋਲ੍ਹਦੀ ਹੈ ਤਾਂ ਉਹ ਦਿੱਲੀ ਵੱਲ ਜ਼ਰੂਰ ਕੂਚ ਕਰਨਗੇ। ਉਹਨਾਂ ਨੇ ਕਿਹਾ ਹੈ ਕਿ ਅਸੀਂ ਪਿਛਲੇ ਪੰਜ ਮਹੀਨੇ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਹੱਦਾਂ ਤੇ ਬੈਠੇ ਹੋਏ ਹਾਂ, ਪਰ ਸਾਡੀ ਕੋਈ ਸਾਰ ਨਹੀਂ ਲੈ ਰਿਹਾ, ਜਿਸ ਕਰਕੇ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜ਼ਰੂਰ ਜਾਵਾਂਗੇ। ਗੁਰਦਾਸਪੁਰ ਦੇ ਸੀਆਈਏ ਸਟਾਫ ਵੱਲੋਂ ਰਾਮ ਸ਼ਰਨਮ ਕਲੋਨੀ ਦੇ ਇੱਕ ਘਰ ਵਿੱਚ ਜੂਆ ਖੇਡਦੇ ਕੁਝ ਜੁਆਰੀਆਂ ਨੂੰ ਰੰਗੇ ਹੱਥੀਂ ਲੱਖਾਂ ਰੁਪਏ ਦੀ ਨਕਦੀ ਸਮੇਤ ਗ੍ਰਿਫਤਾਰ ਕੀਤਾ ਗਿਆ। ਮਾਮਲੇ ਵਿੱਚ ਥਾਣਾ ਸਿਟੀ ਗੁਰਦਾਸਪੁਰ ਵਿੱਚ ਚਾਰ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ, ਜੋ ਕਿ ਵੱਡੀਆਂ ਬਾਜ਼ੀਆਂ ਲਗਾਉਂਦੇ ਸਨ ਤੇ ਇਹਨਾਂ ਵਿੱਚੋਂ ਕੁਝ ਵਿਅਕਤੀਆਂ ਉੱਪਰ ਪਹਿਲਾਂ ਵੀ ਜੂਆ ਖੇਡਣ ਦਾ ਮਾਮਲਾ ਦਰਜ ਹੈ।
ਪੁਲਿਸ ਪਾਰਟੀ ਨੂੰ ਮੌਕੇ ਤੋਂ ਕੁੱਲ ਪੰਜ ਲੱਖ ਅਠਾਈ ਹਜ਼ਾਰ ਰੁਪਏ ਦੀ ਨਕਦੀ ਬਰਾਮਦ ਹੋਈ ਹੈ, ਜਿਸ ਵਿੱਚ ਵਿਸ਼ਾਲ ਸ਼ਰਮਾ ਕੋਲੋਂ ਤਿੰਨ ਲੱਖ ਰੁਪਏ, ਚੇਤਨ ਕੋਲੋਂ ਦੋ ਲੱਖ ਰੁਪਏ, ਮੱਕੋਂ ਕੋਲੋਂ ਅਤੇ ਲਖਵਿੰਦਰ ਕੋਲੋਂ ਇੱਕੀ ਹਜ਼ਾਰ ਰੁਪਏ ਬਰਾਮਦ ਹੋਏ ਨੇ, ਜਦਕਿ ਛੱਬੀ ਹਜ਼ਾਰ ਤਿੰਨ ਸੌ ਰੁਪਏ ਦੀ ਨਕਦੀ ਮੌਕੇ ਤੋਂ ਹੋਰ ਬਰਾਮਦ ਹੋਈ ਹੈ। ਦੋਸ਼ੀਆਂ ਖਿਲਾਫ ਗੈਂਬਲਿੰਗ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।